ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਤੇਰੇ ਬਾਝੋਂ ਹੋਣਾ ਨਹੀਂ ਸੁਧਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ। ਹਾਂ, ਵੇਖ ਤੇਰੇ ਦੇਸ਼ ਜ਼ੋਰ ਭਾਗੋਆਂ ਦਾ ਪੈ ਗਿਆ, ਲਾਲੋ ਤਾਂ ਵਿਚਾਰਾ ਬਸ ਸਾਖੀਆਂ 'ਚ ਰਹਿ ਗਿਆ। ਲਾਲੋ ਤਾਂ ਵਿਚਾਰਾ ਬਸ ਸਾਖੀਆਂ 'ਚ ਰਹਿ ਗਿਆ। ਕੋਈ ਨਾ ਉਹਦੀ ਸੁਣਦਾ ਪੁਕਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ। ਓ ਵਿਸ਼ਿਆਂ ਦੇ ਵਹਿਣ ਬੇੜੀ ਵਹਿ ਗਈ ਅਖਲਾਕ ਦੀ, ਜਤ ਸਤ ਦਿਸੇ ਨਾ ਹਨੇਰੀ ਚੜ੍ਹੀ ਪਾਪ ਦੀ। ਓ ਜਤ ਸਤ ਦਿਸੇ ਨਾ ਹਨੇਰੀ ਚੜ੍ਹੀ ਪਾਪ ਦੀ। ਕੱਖੋਂ ਹੌਲਾ ਹੋਇਆ, ਕੱਖੋਂ ਹੌਲਾ ਹੋਇਆ ਕਿਰਦਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਤੇਰੇ ਬਾਝੋਂ ਹੋਣਾ ਨਹੀਂ ਸੁਧਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ। ਓ ਕੁੱਲੀ ਵਾਲੇ ਬਾਬਿਆਂ ਬਣਾ ਲਏ ਸ਼ਾਹੀ ਠਾਠ ਨੇ, ਵੇਚ ਤੇ ਸੌਦਾਗਰਾਂ ਨੇ ਬੋਲੀ ਲਾ ਕੇ ਪਾਠ ਨੇ। ਵੇਚ ਤੇ ਸੌਦਾਗਰਾਂ ਨੇ ਬੋਲੀ ਲਾ ਕੇ ਪਾਠ ਨੇ। ਬਾਣੀ ਦਾ ਵੀ ਹੋ ਗਿਆ, ਬਾਣੀ ਦਾ ਵੀ ਹੋ ਗਿਆ ਵਪਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ। ਓ ਗੱਲਾਂ ਦੇ ਗਿਆਨੀ ਜਿਹੜੇ ਕਥਾ ਵਾਲੀ ਰੱਟਦੇ, ਦੱਸ ਕੇ ਸਚਾਈ ਖੁਦ ਪਾਸਾ ਉਹ ਤੋਂ ਵੱਟਦੇ। ਦੱਸ ਕੇ ਸਚਾਈ ਖੁਦ ਪਾਸਾ ਉਹ ਤੋਂ ਵੱਟਦੇ।
ਲੋਭੀਆਂ ਦੇ ਹੱਥ ਪਰਚਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ। ਆ ਨਿਤਨੇਮ ਗਿਆ ਤੇ ਚੁਪਹਿਰਿਆਂ ਦਾ ਜ਼ੋਰ ਐ, ਛੱਡੋ ਜੀ ਗਰੰਟੀ ਕਹਿੰਦੇ ਫੈਸ਼ਨਾਂ ਦਾ ਦੌਰ ਐ। ਛੱਡੋ ਜੀ ਗਰੰਟੀ ਕਹਿੰਦੇ ਫੈਸ਼ਨਾਂ ਦਾ ਦੌਰ ਐ। ਨਵੇਂ ਨਵੇਂ ਚੱਲ ਪਏ, ਨਵੇਂ ਨਵੇਂ ਚੱਲ ਪਏ ਵਿਹਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ। ਓ ਚਿੱਟੇ ਦਿਨ ਸਾਧ ਨੇ ਸਿਧਾਂਤ ਮਿੱਟੀ ਰੋਲਦੇ, ਰੱਬ ਜਾਣੇ ਕਿਉਂ ਨਹੀਂ ਬੰਦੇ ਜ਼ਿੰਮੇਵਾਰ ਬੋਲਦੇ। ਰੱਬ ਜਾਣੇ ਕਿਉਂ ਨਹੀਂ ਬੰਦੇ ਜ਼ਿੰਮੇਵਾਰ ਬੋਲਦੇ। ਓ ਚੁੱਕਦੇ ਲਿਫਾਫੇ ਜਥੇਦਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ। ਓ ਇੱਕੋ ਵਾਰੀ ਜੰਮਣਾ ਤੇ ਇੱਕੋ ਵਾਰੀ ਮਰਨਾ, ਫੇਰ ਭਾਗੋ ਵਾਲੀਆ ਜੀ ਕਿਹੜੀ ਗੱਲੋਂ ਡਰਨਾ। ਫੇਰ ਭਾਗੋ ਵਾਲੀਆ ਜੀ ਕਿਹੜੀ ਗੱਲੋਂ ਡਰਨਾ। ਰੱਖੀਏ ਜ਼ਮੀਰਾਂ ਤੇ ਕਿਉਂ, ਰੱਖੀਏ ਜ਼ਮੀਰਾਂ ਤੇ ਕਿਉਂ ਭਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਤੇਰੇ ਬਾਝੋਂ ਹੋਣਾ ਨਹੀਂ, ਤੇਰੇ ਬਾਝੋਂ ਹੋਣਾ ਨਹੀਂ ਸੁਧਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ ਮਾਰ ਬਾਬਾ ਨਾਨਕਾ, ਇੱਕ ਵਾਰੀ ਫੇਰ ਗੇੜਾ।